ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਇਤਿਹਾਸਕ ਸ਼ਹਿਰ ਫਿਲੌਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਰੈਲੀ, ਉਹ ਇਹ ਨਸ਼ਿਆਂ ਵਿਰੁੱਧ ਕੀਤੀ ਆ। ਲਗਭਗ ਸਾਨੂੰ 2 ਮਹੀਨੇ ਤੋਂ ਲਗਾਤਾਰ ਅਸੀਂ ਪੂਰੀ ਸਮੁੱਚੀ ਟੀਮ, ਸਾਡੇ ਜਿੰਨੇ ਵੀ ਸਾਡੇ ਕੌਂਸਲਰ ਸਾਹਿਬਾਨ ਆ, ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਆ, ਸਾਡੇ ਚੇਅਰਮੈਨ ਸਾਹਿਬ ਆ, ਸਾਰੇ ਹੀ ਲੀਡਰ ਜਿਹੜੇ ਹੈਗੇ ਆ, ਅਸੀਂ 143 ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ, ਸੱਥਾਂ ਪੰਚਾਇਤਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਲੋਕਾਂ ਨੂੰ ਲਾਮਬੰਦ ਕੀਤਾ। ਹੁਣ ਸਾਡਾ ਅੱਜ ਚੌਥਾ ਦਿਨ ਜਿਹੜਾ ਹੈ ਉਹ ਸ਼ਹਿਰਾਂ ਦੇ ਵਿੱਚ ਅਸੀਂ ਗੁਰਾਇਆ ਮੁਕੰਮਲ ਕਰਤਾ ਤੇ ਅੱਜ ਜਿਹੜਾ ਹੈਗਾ ਫਿਲੌਰ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਵੱਡੀ ਇਤਿਹਾਸਕ ਰੈਲੀ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਕੂਲਾਂ ਕਾਲਜਾਂ ਦੇ ਬੱਚੇ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਲੀਡਰ, ਆਗੂ, ਬਲਾਕ ਪ੍ਰਧਾਨ, ਚੇਅਰਮੈਨ ਸਾਹਿਬ ਸਾਰੇ ਜਿਹੜੇ ਇਕੱਤਰਿਤ ਹੋ ਕੇ ਅਸੀਂ ਫਿਲੌਰ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਵੀ ਔਰ ਲੱਕੜ ਮੰਡੀ ਤੋਂ ਹੁੰਦੇ ਔਰ ਇਸ ਤਰ੍ਹਾਂ ਕਿਲ੍ਹਾ ਰੋਡ ਵੱਲ ਦੀ ਹੁੰਦੇ ਹੋਏ ਤੇ ਬਾਅਦ ਦੇ ਵਿੱਚ ਅਸੀਂ ਜਿਹੜਾ ਹੈ ਆਪਣੇ ਕਚਹਿਰੀਆਂ ਵੱਲ ਦੀ ਹੁੰਦੇ ਹੋਏ ਅਸੀਂ ਇੱਕ ਵੱਡਾ ਜਿਹੜਾ ਲੋਕਾਂ ਨੂੰ ਇਹ ਸੰਦੇਸ਼ ਦੇਣਾ ਸੀ। ਅਸੀਂ ਬੱਸ ਸਟੈਂਡਾਂ ਤੇ ਗਏ ਹਾਂ, ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਆਓ, ਜਿਹੜੀਆਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਦੋ ਦਹਾਕਿਆਂ ਤੋਂ, ਲਗਭਗ 20 ਸਾਲ ਤੋਂ, 2002 ਤੋਂ ਲੈ ਕੇ 2022 ਤੱਕ, ਜਿਨ੍ਹਾਂ ਨੇ ਨਸ਼ੇ ਦੀਆਂ ਜਿਹੜਾ ਇਸ ਪੰਜਾਬ ਦੇ ਵਿੱਚ ਅੱਗ ਲਾਈ ਆ, 10 ਸਾਲ ਕਾਂਗਰਸ ਦੀ ਸਰਕਾਰ ਦਾ ਰਾਜ ਆ, 10 ਸਾਲ ਇਹ ਜਿਹੜਾ ਪ੍ਰਮੁੱਖ ਤੌਰ ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਰਾਜ ਆ, ਉਹਨਾਂ ਸਮਿਆਂ ਦੇ ਦੌਰਾਨ ਉਹ ਨਸ਼ੇ ਪੀਕ ਤੇ ਗਏ ਸੀ। ਉੜਤਾ ਪੰਜਾਬ ਵਰਗੀਆਂ ਫਿਲਮਾਂ ਵੀ ਜਿਹੜੀਆਂ ਪੰਜਾਬ ਤੇ ਬਣੀਆਂ ਸੀਗੀਆਂ। ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਮਾਨ ਸੰਭਾਲੀ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਪੰਜਾਂ ਗਰੰਟੀਆਂ ਤੇ ਔਰ ਸਮੁੱਚੇ ਪੰਜਾਬ ਦੇ ਵਿਕਾਸ ਦੇ ਲਈ ਗੱਲ ਕੀਤੀ ਸੀ, ਉੱਥੇ ਨਾਲ ਦੀ ਨਾਲ ਇਹ ਕਿਹਾ ਸੀ, ਅਸੀਂ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਆ, ਉਸ ਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਤੁਹਾਡਾ ਸਾਥ ਦੇਵਾਂਗਾ। ਉਸ ਮਿਸ਼ਨ ਤੇ ਲਗਾਤਾਰ 2022 ਤੋਂ ਆਮ ਆਦਮੀ ਪਾਰਟੀ ਸਰਕਾਰ ਤੇ ਕੰਮ ਕਰ ਰਹੀ ਆ। ਅੱਜ ਇਹ ਲੜਾਈ ਜਿਹੜੀ ਆ ਅੰਤਲੇ ਪੜਾਅ ਤੇ, ਅੰਤਲੇ ਪਲਾਂ ਤੇ ਚੱਲ ਰਹੀ ਆ। ਅੱਜ ਅਸੀਂ ਲੋਕਾਂ ਦਾ, ਹਲਕਾ ਵਿਧਾਨ ਸਭਾ ਫਿਲੌਰ ਦੇ ਸਾਰੇ ਪਿੰਡਾਂ ਦਾ, ਸਾਰੇ ਇੱਥੇ ਸ਼ਹਿਰਾਂ ਦਾ ਅਸੀਂ ਸਾਥ ਲੈਣ ਦੇ ਲਈ ਇਹ ਰੈਲੀ ਕੱਢੀ ਆ ਕਿ ਆਓ ਆਪਾਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਘਰਾਂ ਨੂੰ ਵੀ ਮਹਿਫੂਜ਼ ਕਰੀਏ, ਆਪਣੇ ਘਰਾਂ ਦੀ ਰਾਖੀ ਕਰੀਏ। ਆਪਾਂ ਆਪਣੇ ਵਾਰਡਾਂ, ਆਪਣੇ ਪਿੰਡਾਂ ਦੀ ਰਾਖੀ ਕਰਦੇ ਹੋਏ ਅਗਰ ਕੋਈ ਨਸ਼ੇ ਦਾ ਤਸਕਰ, ਨਸ਼ਾ ਵੇਚਦਾ ਗਲਤ ਆ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ, ਤਾਂ ਉਸ ਦੀ ਸੂਚਨਾ ਜਿਹੜੀ ਹੈਗੀ ਆ ਪੰਜਾਬ ਪੁਲਿਸ ਨੂੰ ਦਈਏ। ਅਗਰ ਉਹ ਸੂਚਨਾ ਤੁਸੀਂ ਗੁਪਤ ਰੱਖਣੀ ਆ, 9779100200 ਨੰਬਰ ਜਿਹੜਾ ਪੰਜਾਬ ਸਰਕਾਰ ਨੇ ਪ੍ਰਕਾਸ਼ ਕੀਤਾ, ਉਸ ਤੇ ਤੁਸੀਂ ਸੂਚਿਤ ਕਰਕੇ ਜਿਹੜਾ ਉਸ ਨਸ਼ੇ ਦੇ ਤਸਕਰ ਨੂੰ ਫੜਾਉਣ ਦੇ ਵਿੱਚ ਬਹੁਤ ਵੱਡਾ ਤੁਸੀਂ ਯੋਗਦਾਨ ਪਾਓਗੇ, ਤੁਹਾਡਾ ਨਾਮ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਜਾਓਗੇ। ਇਹ ਤੁਸੀਂ ਜ਼ਮੀਰਕ ਤੌਰ ਤੇ ਸੋਚੋਗੇ ਕਿ ਅਸੀਂ ਕਿਸੇ ਨੌਜਵਾਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨਸ਼ਿਆਂ ਤੋਂ ਬਚਾਈਆਂ ਆ। ਸੋ ਅਸੀਂ ਸਾਰਿਆਂ ਨੂੰ ਅੱਜ ਲਾਮਬੰਦ ਕੀਤਾ ਆ ਇਸ ਨਸ਼ਿਆਂ ਵਿਰੁੱਧ। ਸੋ ਮੈਂ ਸਾਰੇ ਸਾਥੀਆਂ ਦਾ, ਬਲਾਕ ਪ੍ਰਧਾਨਾਂ ਦਾ, ਲੀਡਰਾਂ ਦਾ, ਚੇਅਰਮੈਨਾਂ ਦਾ, ਵਲੰਟੀਅਰਾਂ ਦਾ, ਖਾਸ ਤੌਰ ਤੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਮੀਡੀਆ ਨੇ ਜਿਹੜੀ ਹੈਗੀ ਆ ਸਾਡੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਉਣਾ ਆ, ਤਾਂ ਕਿ ਆਪਾਂ ਨਸ਼ਿਆਂ ਨੂੰ ਜਿਹੜੇ ਹੈਗੇ ਆ ਸਾਰੇ ਇਕਜੁੱਟ ਹੋ ਕੇ ਨਸ਼ਿਆਂ ਵਿਰੁੱਧ ਆਵਾਜ਼ ਉਠਾ ਕੇ ਨਸ਼ਿਆਂ ਦਾ ਜਿਹੜਾ ਉਹ ਖਾਤਮਾ ਕਰੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਤੁਸੀਂ ਇਸ ਮਿਸ਼ਨ ਦੇ ਵਿੱਚ ਸਾਰੇ ਜਿਹੜਾ ਹੈ ਡਟ ਕੇ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹ ਸਾਥ ਦੇਵੋਗੇ। ਧੰਨਵਾਦ।
ਸਰ, ਇਸ ਤੋਂ ਅਗਲੀ ਰੈਲੀ ਕੀ ਹੈ ਜਿਹੜੀ ਗੁਰਾਇਆ ਵਿਖੇ ਵੀ ਇੱਦਾਂ ਦੀ ਰੈਲੀ ਕਰਨੀ ਹੈ?
ਇਸ ਤੋਂ ਅਗਲਾ ਜਿਹੜਾ ਸਾਡਾ ਪ੍ਰੋਜੈਕਟ ਹੈ, ਉਹ ਗੁਰਾਇਆ ਸ਼ਹਿਰ ਦੇ ਵਿੱਚ ਵੀ ਅਸੀਂ ਇੱਕ ਇਤਿਹਾਸਕ ਰੈਲੀ, ਜਦੋਂ ਸਾਡਾ ਸਾਰਾ ਕੰਮ ਸੰਪੰਨ ਹੋ ਗਿਆ ਯੁੱਧ ਨਸ਼ਿਆਂ ਵਿਰੁੱਧ, ਤਾਂ ਉੱਥੇ ਵੀ ਅਸੀਂ ਇੱਕ ਜਿਹੜੀ ਹੈਗੀ ਆ ਉਹ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਰੈਲੀ ਦਾ ਇੰਤਜ਼ਾਮ।